ਭਾਜੀ, ਕੀ ਗੱਲ ਹੋਈ ਹੈ?
ਅ, ਰਾਤ ਲਗਭਗ ਜਦੋਂ ਮੇਰੀ ਜਾਗ ਖੁੱਲ੍ਹੀ ਤੜਕੇ ਸਾਢੇ ਚਾਰ ਵਜੇ ਦੇ ਕਰੀਬ, ਅਤੇ ਸਾਢੇ ਚਾਰ ਵਜੇ ਮੈਂ ਦੇਖਿਆ ਕਿ ਮੇਰਾ ਇੱਕਦਮ ਸਭ ਤੋਂ ਪਹਿਲਾਂ ਉੱਠ ਕੇ ਆਪਣਾ ਮੋਬਾਈਲ ਵੱਲ ਜਿਵੇਂ ਧਿਆਨ ਜਾਂਦਾ ਵੀ ਆਪਾਂ ਟਾਈਮ ਵੇਖਣ ਵਾਸਤੇ, ਅਤੇ ਮੇਰੇ ਪਾਸ ਮੇਰਾ ਮੋਬਾਈਲ ਨਹੀਂ ਸੀ ਹੈਗਾ। ਅਤੇ ਕਈ ਵਾਰੀ ਮੈਂ ਇੱਧਰ ਉੱਧਰ ਹੱਥ ਮਾਰ ਕੇ ਦੇਖਿਆ, ਉਹ ਥੱਲੇ ਡਿੱਗ ਪੈਂਦਾ ਜਾਂ ਇੱਧਰ ਉੱਧਰ ਹੋ ਜਾਂਦਾ, ਅਤੇ ਉਹ ਮੈਨੂੰ ਨਹੀਂ ਲੱਭਿਆ। ਅਤੇ ਮੈਂ ਜਦੋਂ ਲਾਈਟ ਔਨ ਕੀਤੀ ਅਤੇ ਮੇਰੇ ਕਮਰੇ ਦਾ ਜਿਹੜਾ ਦਰਵਾਜ਼ਾ ਸੀ ਉਹ ਸਟੋਪਰ ਲੱਗਿਆ ਹੋਇਆ ਸੀ ਅਤੇ ਖੁੱਲ੍ਹਿਆ ਹੋਇਆ ਸੀ ਹਲਕਾ ਜਿਹਾ। ਮੇਰਾ ਉੱਪਰ ਛੱਤ ਦੇ ਵਿੱਚ ਕਮਰਾ ਹੈਗਾ। ਅਤੇ ਉਹ ਹੋਇਆ ਕੀ ਕਿ ਜਦੋਂ ਮੈਂ ਬਾਹਰ ਜਾ ਕੇ ਦੇਖਿਆ, ਮੇਰਾ ਮੋਬਾਈਲ ਅਤੇ ਮੇਰਾ ਇੱਕ ਪਰਸ ਉਹ ਬਾਹਰ ਪੌੜੀਆਂ 'ਤੇ ਪਿਆ ਸੀ। ਅਤੇ ਅੱਜ ਕੱਲ੍ਹ ਸਾਡੇ ਪਿਛਲੇ ਹਫ਼ਤੇ ਦੇ ਵਿੱਚ ਵਿੱਚ ਪੰਜ ਛੇ ਵਾਰਦਾਤਾਂ ਜਿਹੜੀਆਂ ਗਲੀ 'ਚ ਹੋਈਆਂ ਨੇ ਚੋਰੀ ਦੀਆਂ।
ਕਿਹੜਾ ਏਰੀਆ ਕਿਹੜਾ?
ਧਵਨ ਕਲੋਨੀ ਮੇਨ ਗਲੀ, ਧਵਨ ਕਲੋਨੀ ਸੱਤ ਨੰਬਰ ਗਲੀ ਦੇ ਵਿੱਚ ਸਾਡੀ ਰਿਹਾਇਸ਼ ਹੈ। ਉੱਥੇ ਛੋਟੀਆਂ ਛੋਟੀਆਂ ਵਾਰਦਾਤਾਂ ਹੁੰਦੀਆਂ ਰਹਿੰਦੀ ਹੁੰਦੀਆਂ ਹੀ ਪਈਆਂ ਸੀ ਪਿਛਲੇ ਹਫ਼ਤੇ ਦੇ ਵਿੱਚ ਵਿੱਚ। ਇਸ ਕਰਕੇ ਜਿਹੜਾ ਮੈਂ ਆਪਦਾ ਅਸਲਾ ਸੀਗਾ ਉਹ ਕੱਢ ਕੇ ਅਤੇ ਆਪਦੇ ਸਿਰਹਾਣੇ ਰੱਖਣਾ ਸ਼ੁਰੂ ਕਰ ਦਿੱਤਾ ਵੀ ਖੁਦਾ ਨਾ ਖਾਸਤਾ ਜੇ ਕੋਈ ਚੀਜ਼ ਹੁੰਦੀ ਹੈ ਤਾਂ ਅਸੀਂ ਮਤਲਬ ਨਜਿੱਠ ਸਕੀਏ। ਮੈਂ ਇੱਕ ਆਯੁਰਵੈਦਿਕ doctor ਹੈਗਾ, ਧਵਨ ਕਲੋਨੀ 'ਚ ਮੇਰਾ ਕਲੀਨਿਕ ਆ। ਅੱਗੇ ਵੀ ਦੋ ਪੰਜ ਸਾਲ ਪਹਿਲਾਂ ਵੀ ਮੇਰੇ ਚੋਰੀ ਹੋਈ ਸੀਗੀ। ਅਤੇ ਹੁਣ ਕੀ ਹੋਇਆ ਵੀ ਜਦੋਂ ਮੈਂ ਉਹਨੂੰ ਖੋਲ੍ਹ ਕੇ ਦੇਖਿਆ, ਜਦੋਂ ਆਪਣੇ ਸਿਰਹਾਣੇ ਪਿਸਟਲ ਰੱਖਿਆ ਹੋਇਆ ਸੀਗਾ ਅਤੇ ਉਹਨੂੰ ਮੈਂ ਜਦੋਂ ਦੇਖਿਆ ਤਾਂ ਉਹ ਗਾਇਬ ਸੀ। ਫਿਰ ਉਸ ਤੋਂ ਬਾਅਦ ਮੈਂ ਆਪਦੇ ਘਰਦਿਆਂ ਨੂੰ ਉਠਾਇਆ ਸੀ। ਫਿਰ ਜਦੋਂ ਸੀ ਸੀ ਟੀ ਵੀ ਦੇਖਿਆ ਅਤੇ ਲਗਭਗ ਜਿਵੇਂ ਸਾਢੇ ਚਾਰ ਮੈਂ ਉੱਠਿਆ ਅਤੇ ਦੋ ਘੰਟੇ ਅੰਦਾਜ਼ਨ ਪਹਿਲਾਂ ਸਭ ਸਾਢੇ ਢਾਈ ਕੁ ਵਜੇ ਦੇ ਕਰੀਬ ਕਰੀਬ ਉਹ ਚੋਰੀ ਜਿਹੜੀ ਉਹ ਇੱਕ ਬੰਦਾ ਜਿਹੜਾ ਹੈਗਾ ਅਣਪਛਾਤਾ ਕੋਈ ਵਿਅਕਤੀ ਸੀਗਾ, ਉਹ ਗੇਟ ਤੋਂ ਬਾਹਰ ਨਿਕਲ ਰਿਹਾ ਅਤੇ ਉਹਦੇ ਹੱਥ ਦੇ ਵਿੱਚ ਜਿਹੜਾ ਮੇਰਾ ਪਿਸਟਲ ਸੀਗਾ ਉਹ ਹੈਗਾ ਸੀ। ਅਤੇ ਬਾਕੀ ਇੱਕ ਦੋ ਜਿਹੜੀ ਮੇਰੇ ਕੁਛ ਕੱਪੜੇ ਸੀਗੇ, ਉਹ ਚਾਦਰ ਜਿਹੀ ਜਿਹੜੀ ਉਹ ਮੂੰਹ 'ਤੇ ਲਪੇਟਣ ਵਾਸਤੇ ਲੈ ਗਿਆ। ਉਹ ਇਹੋ ਜਿਹੀਆਂ ਜਿਹੜੀਆਂ ਨਿੱਕੀਆਂ ਮੋਟੀਆਂ ਚੀਜ਼ਾਂ ਉਹ ਬਾਕੀ ਮੈਂ ਅਜੇ ਕਮਰੇ ਦੇ ਵਿੱਚ ਗਿਆ ਨਹੀਂ ਦੁਬਾਰਾ ਅਤੇ ਜ਼ਿਆਦਾ ਚੈੱਕ ਨਹੀਂ ਕੀਤਾ ਗਿਆ।
ਤੇ ਤੁਸੀਂ ਪੁਲਿਸ ਨੂੰ ਕੰਪਲੇਂਟ ਨਹੀਂ ਕੀਤੀ?
ਪੁਲਿਸ ਹਾਂਜੀ, ਸਵੇਰੇ ਮੈਂ ਔਨਲਾਈਨ ਕੰਪਲੇਂਟ ਪਾਤੀ ਸੀ। ਉਸ ਤੋਂ ਬਾਅਦ ਇੱਕ ਵਾਰੀ ਜਿਹੜੇ ਇੱਥੋਂ ਦੇ ਇੰਚਾਰਜ ਸੀਗੇ ਉਹ ਆ ਗਏ। ਫਿਰ ਹੁਣ ਐਸ ਐਚ ਓ ਸਾਹਿਬ ਵੀ ਇੱਕ ਵਾਰੀ ਹੋ ਕੇ ਗਏ ਨੇ ਅਤੇ ਉਹਨਾਂ ਨੇ ਮੌਕਾ ਇੱਕ ਵਾਰੀ ਦੇਖਿਆ, ਬਿਆਨ ਵਗੈਰਾ ਹੁਣ ਮੈਂ ਲਿਖਾਉਣ ਵਾਸਤੇ ਥਾਣੇ ਹੀ ਆਇਆ ਹੋਇਆ।
ਤੁਸੀਂ ਕਹਿੰਦੇ ਲਗਾਤਾਰ ਇੱਕ ਹਫ਼ਤੇ ਤੋਂ ਚੋਰੀਆਂ ਹੋ ਰਹੀਆਂ ਉੱਥੇ, ਵਾਰਦਾਤਾਂ ਹੋ ਰਹੀਆਂ, ਕੀ ਪੁਲਿਸ ਕੀ ਕਰ ਰਹੀ ਫਿਰ?
ਹਾਂਜੀ ਹਾਂਜੀ। ਭਾਅ ਜੀ ਇੱਦਾਂ ਵੀ ਦੇਖੋ, ਅਸੀਂ ਹੀ ਕਿਤੇ ਨਾ ਕਿਤੇ ਜਾ ਕੇ ਪੁਲਿਸ ਨੂੰ ਇਤਲਾਹ ਕਰੀਏ ਅਤੇ ਫਿਰ ਅੱਗੋਂ ਪ੍ਰੈਸ਼ਰ ਪਾਈਏ ਅਤੇ ਫਿਰ ਕੁਛ ਹੋਵੇ। ਬਟ ਇਹ ਹੈ ਵੀ ਥੋੜ੍ਹਾ ਬਹੁਤਾ ਸਿਕਿਉਰਿਟੀ ਪਰਪਸ ਵਾਸਤੇ ਕੋਈ ਨਾ ਕੋਈ ਚੀਜ਼ ਹੈ, ਕੋਈ ਨਾ ਕੋਈ ਐਕਸ਼ਨ ਹੋਣੇ ਤਾਂ ਜ਼ਰੂਰ ਚਾਹੀਦੇ ਨੇ। ਕਿਉਂਕਿ ਦੇਖੋ, ਜੇ ਮੈਂ ਕਹਾਂ ਕਿ ਮੇਨ ਗੇਟ ਲੌਕ ਸੀ, ਮੈਂ ਆਪਣੇ ਕਮਰੇ ਨੂੰ ਹਲਕਾ ਜਿਹਾ ਹਵਾ ਹੁਵਾ ਵਾਸਤੇ ਜੇ ਉਹ ਖੋਲ੍ਹ ਕੇ ਵੀ ਰੱਖਿਆ ਹੋਇਆ, ਅਤੇ ਮੈਂ ਕਿ ਕੀ ਘਰ ਦੇ ਵਿੱਚ ਇੰਨਾ ਸੇਫਲੀ ਰਹਿ ਵੀ ਨਹੀਂ ਸਕਦਾ ਕਿ ਮੈਂ ਸੋਚਾਂ ਕਿ ਵੀ ਅੰਦਰੋਂ ਕੁੰਡੀਆਂ ਲਾ ਕੇ ਮੈਂ ਸੌਣਾ।
ਕੀ ਮੰਗ ਕਰਦੇ ਫਿਰ ਤੁਸੀਂ ਪ੍ਰਸ਼ਾਸਨ ਤੋਂ?
ਮੰਗ ਤਾਂ ਦੇਖੋ ਜੀ, ਦੇਖੋ ਮੇਰਾ ਇੱਕ ਇੱਕ ਲਾਇਸੈਂਸੀ ਹਥਿਆਰ ਸੀਗਾ, ਉਹ ਲਾਇਸੈਂਸੀ ਹਥਿਆਰ ਮੇਰਾ ਜਿਹੜਾ ਚੋਰੀ ਹੋਇਆ ਮੇਰੇ ਸ ਉਹਦੇ ਕੋਲੋਂ, ਅਤੇ ਉਸ ਤੋਂ ਬਾਅਦ ਕੈਮਰਿਆਂ ਦੇ ਵਿੱਚ ਆਇਆ ਕਿ ਉਹ ਚੋਰ ਜਿਹੜਾ ਸੀ ਮੂੰਹ ਲੁਕੋ ਕੇ ਭੱਜਿਆ, ਅੱਗੇ ਜਾ ਕੇ ਗੋਲੀ ਦੀ ਆਵਾਜ਼ ਵੀ ਆਈ, ਕੈਮਰੇ ਨੇ ਰਿਕਾਰਡ ਕੀਤਾ। ਪਰ ਉਹ ਇੱਕ ਲਾਇਸੈਂਸੀ ਹਥਿਆਰ ਹੋਣ ਦੇ ਨਾਤੇ ਵੀ ਮੈਨੂੰ ਸੇਫਟੀ ਸਿਕਿਉਰਿਟੀ ਚਾਹੀਦੀ ਹੈ ਮੇਰੀ, ਅਤੇ ਮੇਰੀ ਜਿਹੜੀ ਕੋਈ ਵੀ ਚੀਜ਼ ਹੈਗੀ ਆ ਉਹ ਉਸੇ ਰੂਪ ਦੇ ਵਿੱਚ ਮੈਨੂੰ ਵਾਪਸ ਅਤੇ ਚੋਰ ਨੂੰ ਫੜ ਕੇ ਉਹਦੀ ਬਣਦੀ ਜਿਹੜੀ ਹੈ ਸਜ਼ਾ ਦਿੱਤੀ।
ਕੀ ਨਾਂ ਤੁਹਾਡਾ?
ਮੈਂ doctor ਜਸਮੀਤ ਸਿੰਘ ਜੀ, ਦੀਪ ਆਯੁਰਵੇਦ ਐਂਡ ਪੰਚਕਰਮਾ, ਮੈਂ ਇੱਥੇ ਧਵਨ ਕਲੋਨੀ ਕਲੀਨਿਕ ਚਲਾਉਣਾ ਜੀ ਪਿਛਲੇ ਦਸ ਸਾਲ ਤੋਂ।
ਭਾਜੀ, ਕੀ ਗੱਲ ਹੋਈ?
ਰਾਤ ਲਗਭਗ ਜਦੋਂ ਮੇਰੀ ਜਾਗ ਖੁੱਲ੍ਹੀ ਤੜਕੇ ਸਾਢੇ ਚਾਰ ਵਜੇ ਦੇ ਕਰੀਬ, ਅਤੇ ਸਾਢੇ ਚਾਰ ਵਜੇ ਮੈਂ ਦੇਖਿਆ ਕਿ ਮੇਰਾ ਇੱਕਦਮ ਸਭ ਤੋਂ ਪਹਿਲਾਂ ਉੱਠ ਕੇ ਆਪਣਾ ਮੋਬਾਈਲ ਵੱਲ ਜਿਵੇਂ ਧਿਆਨ ਜਾਂਦਾ ਵੀ ਆਪਾਂ ਟਾਈਮ ਵੇਖਣ ਵਾਸਤੇ, ਅਤੇ ਮੇਰੇ ਪਾਸ ਮੇਰਾ ਮੋਬਾਈਲ ਨਹੀਂ ਸੀ ਹੈਗਾ। ਅਤੇ ਕਈ ਵਾਰੀ ਮੈਂ ਇੱਧਰ ਉੱਧਰ ਹੱਥ ਮਾਰ ਕੇ ਦੇਖਿਆ, ਉਹ ਥੱਲੇ ਡਿੱਗ ਪੈਂਦਾ ਜਾਂ ਇੱਧਰ ਉੱਧਰ ਹੋ ਜਾਂਦਾ, ਅਤੇ ਉਹ ਮੈਨੂੰ ਨਹੀਂ ਲੱਭਿਆ। ਅਤੇ ਮੈਂ ਜਦੋਂ ਲਾਈਟ ਔਨ ਕੀਤੀ ਅਤੇ ਮੇਰੇ ਕਮਰੇ ਦਾ ਜਿਹੜਾ ਦਰਵਾਜ਼ਾ ਸੀ ਉਹ ਸਟੋਪਰ ਲੱਗਿਆ ਹੋਇਆ ਸੀ ਅਤੇ ਖੁੱਲ੍ਹਿਆ ਹੋਇਆ ਸੀ ਹਲਕਾ ਜਿਹਾ। ਮੇਰਾ ਉੱਪਰ ਛੱਤ ਦੇ ਵਿੱਚ ਕਮਰਾ ਹੈਗਾ। ਅਤੇ ਉਹ ਹੋਇਆ ਕੀ ਕਿ ਜਦੋਂ ਮੈਂ ਬਾਹਰ ਜਾ ਕੇ ਦੇਖਿਆ, ਮੇਰਾ ਮੋਬਾਈਲ ਅਤੇ ਮੇਰਾ ਇੱਕ ਪਰਸ ਉਹ ਬਾਹਰ ਪੌੜੀਆਂ 'ਤੇ ਪਿਆ ਸੀ। ਅਤੇ ਅੱਜ ਕੱਲ੍ਹ ਸਾਡੇ ਪਿਛਲੇ ਹਫ਼ਤੇ ਦੇ ਵਿੱਚ ਵਿੱਚ ਪੰਜ ਛੇ ਵਾਰਦਾਤਾਂ ਜਿਹੜੀਆਂ ਗਲੀ 'ਚ ਹੋਈਆਂ ਨੇ ਚੋਰੀ ਦੀਆਂ।
ਕਿਹੜਾ ਏਰੀਆ ਕਿਹੜਾ?
ਧਵਨ ਕਲੋਨੀ ਮੇਨ ਗਲੀ, ਧਵਨ ਕਲੋਨੀ ਸੱਤ ਨੰਬਰ ਗਲੀ ਦੇ ਵਿੱਚ ਸਾਡੀ ਰਿਹਾਇਸ਼ ਹੈ। ਉੱਥੇ ਛੋਟੀਆਂ ਛੋਟੀਆਂ ਵਾਰਦਾਤਾਂ ਹੁੰਦੀਆਂ ਰਹਿੰਦੀ ਹੁੰਦੀਆਂ ਹੀ ਪਈਆਂ ਸੀ ਪਿਛਲੇ ਹਫ਼ਤੇ ਦੇ ਵਿੱਚ ਵਿੱਚ। ਇਸ ਕਰਕੇ ਜਿਹੜਾ ਮੈਂ ਆਪਦਾ ਅਸਲਾ ਸੀਗਾ ਉਹ ਕੱਢ ਕੇ ਅਤੇ ਆਪਦੇ ਸਿਰਹਾਣੇ ਰੱਖਣਾ ਸ਼ੁਰੂ ਕਰ ਦਿੱਤਾ ਵੀ ਖੁਦਾ ਨਾ ਖਾਸਤਾ ਜੇ ਕੋਈ ਚੀਜ਼ ਹੁੰਦੀ ਹੈ ਤਾਂ ਅਸੀਂ ਮਤਲਬ ਨਜਿੱਠ ਸਕੀਏ। ਮੈਂ ਇੱਕ ਆਯੁਰਵੈਦਿਕ doctor ਹੈਗਾ, ਧਵਨ ਕਲੋਨੀ 'ਚ ਮੇਰਾ ਕਲੀਨਿਕ ਆ। ਅੱਗੇ ਵੀ ਦੋ ਪੰਜ ਸਾਲ ਪਹਿਲਾਂ ਵੀ ਮੇਰੇ ਚੋਰੀ ਹੋਈ ਸੀਗੀ। ਅਤੇ ਹੁਣ ਕੀ ਹੋਇਆ ਵੀ ਜਦੋਂ ਮੈਂ ਉਹਨੂੰ ਖੋਲ੍ਹ ਕੇ ਦੇਖਿਆ, ਜਦੋਂ ਆਪਣੇ ਸਿਰਹਾਣੇ ਪਿਸਟਲ ਰੱਖਿਆ ਹੋਇਆ ਸੀਗਾ ਅਤੇ ਉਹਨੂੰ ਮੈਂ ਜਦੋਂ ਦੇਖਿਆ ਤਾਂ ਉਹ ਗਾਇਬ ਸੀ। ਫਿਰ ਉਸ ਤੋਂ ਬਾਅਦ ਮੈਂ ਆਪਦੇ ਘਰਦਿਆਂ ਨੂੰ ਉਠਾਇਆ ਸੀ। ਫਿਰ ਜਦੋਂ ਸੀ ਸੀ ਟੀ ਵੀ ਦੇਖਿਆ ਅਤੇ ਲਗਭਗ ਜਿਵੇਂ ਸਾਢੇ ਚਾਰ ਮੈਂ ਉੱਠਿਆ ਅਤੇ ਦੋ ਘੰਟੇ ਅੰਦਾਜ਼ਨ ਪਹਿਲਾਂ ਸਭ ਸਾਢੇ ਢਾਈ ਕੁ ਵਜੇ ਦੇ ਕਰੀਬ ਕਰੀਬ ਉਹ ਚੋਰੀ ਜਿਹੜੀ ਉਹ ਇੱਕ ਬੰਦਾ ਜਿਹੜਾ ਹੈਗਾ ਅਣਪਛਾਤਾ ਕੋਈ ਵਿਅਕਤੀ ਸੀਗਾ, ਉਹ ਗੇਟ ਤੋਂ ਬਾਹਰ ਨਿਕਲ ਰਿਹਾ ਅਤੇ ਉਹਦੇ ਹੱਥ ਦੇ ਵਿੱਚ ਜਿਹੜਾ ਮੇਰਾ ਪਿਸਟਲ ਸੀਗਾ ਉਹ ਹੈਗਾ ਸੀ। ਅਤੇ ਬਾਕੀ ਇੱਕ ਦੋ ਜਿਹੜੀ ਮੇਰੇ ਕੁਛ ਕੱਪੜੇ ਸੀਗੇ, ਉਹ ਚਾਦਰ ਜੀ ਜਿਹੜੀ ਉਹ ਮੂੰਹ 'ਤੇ ਲਪੇਟਣ ਵਾਸਤੇ ਲੈ ਗਿਆ। ਉਹ ਇਹੋ ਜਿਹੀਆਂ ਜਿਹੜੀਆਂ ਨਿੱਕੀਆਂ ਮੋਟੀਆਂ ਚੀਜ਼ਾਂ ਉਹ ਬਾਕੀ ਮੈਂ ਅਜੇ ਕਮਰੇ ਦੇ ਵਿੱਚ ਗਿਆ ਨਹੀਂ ਦੁਬਾਰਾ ਅਤੇ ਜ਼ਿਆਦਾ ਚੈੱਕ ਨਹੀਂ ਕੀਤਾ ਗਿਆ।
ਤੇ ਤੁਸੀਂ ਪੁਲਿਸ ਨੂੰ ਕੰਪਲੇਂਟ ਨਹੀਂ ਕੀਤੀ?
ਪੁਲਿਸ ਹਾਂਜੀ, ਸਵੇਰੇ ਮੈਂ ਔਨਲਾਈਨ ਕੰਪਲੇਂਟ ਪਾਤੀ ਸੀ। ਉਸ ਤੋਂ ਬਾਅਦ ਇੱਕ ਵਾਰੀ ਜਿਹੜੇ ਇੱਥੋਂ ਦੇ ਇੰਚਾਰਜ ਸੀਗੇ ਉਹ ਆ ਗਏ। ਫਿਰ ਹੁਣ ਐਸ ਐਚ ਓ ਸਾਹਿਬ ਵੀ ਇੱਕ ਵਾਰੀ ਹੋ ਕੇ ਗਏ ਨੇ ਅਤੇ ਉਹਨਾਂ ਨੇ ਮੌਕਾ ਇੱਕ ਵਾਰੀ ਦੇਖਿਆ, ਬਿਆਨ ਵਗੈਰਾ ਹੁਣ ਮੈਂ ਲਿਖਾਉਣ ਵਾਸਤੇ ਥਾਣੇ ਹੀ ਆਇਆ ਹੋਇਆ।
ਤੁਸੀਂ ਕਹਿੰਦੇ ਲਗਾਤਾਰ ਇੱਕ ਹਫ਼ਤੇ ਤੋਂ ਚੋਰੀਆਂ ਹੋ ਰਹੀਆਂ ਉੱਥੇ, ਵਾਰਦਾਤਾਂ ਹੋ ਰਹੀਆਂ, ਕੀ ਪੁਲਿਸ ਕੀ ਕਰ ਰਹੀ ਫਿਰ?
ਹਾਂਜੀ ਹਾਂਜੀ। ਭਾਅ ਜੀ ਇੱਦਾਂ ਵੀ ਦੇਖੋ, ਅਸੀਂ ਹੀ ਕਿਤੇ ਨਾ ਕਿਤੇ ਜਾ ਕੇ ਪੁਲਿਸ ਨੂੰ ਇਤਲਾਹ ਕਰੀਏ ਅਤੇ ਫਿਰ ਅੱਗੋਂ ਪ੍ਰੈਸ਼ਰ ਪਾਈਏ ਅਤੇ ਫਿਰ ਕੁਛ ਹੋਵੇ। ਬਟ ਇਹ ਹੈ ਵੀ ਥੋੜ੍ਹਾ ਬਹੁਤਾ ਸਿਕਿਉਰਿਟੀ ਪਰਪਸ ਵਾਸਤੇ ਕੋਈ ਨਾ ਕੋਈ ਚੀਜ਼ ਹੈ, ਕੋਈ ਨਾ ਕੋਈ ਐਕਸ਼ਨ ਹੋਣੇ ਤਾਂ ਜ਼ਰੂਰ ਚਾਹੀਦੇ ਨੇ। ਕਿਉਂਕਿ ਦੇਖੋ, ਜੇ ਮੈਂ ਕਹਾਂ ਕਿ ਮੇਨ ਗੇਟ ਲੌਕ ਸੀ, ਮੈਂ ਆਪਣੇ ਕਮਰੇ ਨੂੰ ਹਲਕਾ ਜਿਹਾ ਹਵਾ ਹੁਵਾ ਵਾਸਤੇ ਜੇ ਉਹ ਖੋਲ੍ਹ ਕੇ ਵੀ ਰੱਖਿਆ ਹੋਇਆ, ਅਤੇ ਮੈਂ ਕਿ ਕੀ ਘਰ ਦੇ ਵਿੱਚ ਇੰਨਾ ਸੇਫਲੀ ਰਹਿ ਵੀ ਨਹੀਂ ਸਕਦਾ ਕਿ ਮੈਂ ਸੋਚਾਂ ਕਿ ਵੀ ਅੰਦਰੋਂ ਕੁੰਡੀਆਂ ਲਾ ਕੇ ਮੈਂ ਸੌਣਾ।
ਕੀ ਮੰਗ ਕਰਦੇ ਫਿਰ ਤੁਸੀਂ ਪ੍ਰਸ਼ਾਸਨ?
ਮੰਗ ਤਾਂ ਦੇਖੋ ਜੀ, ਦੇਖੋ ਮੇਰਾ ਇੱਕ ਇੱਕ ਲਾਇਸੈਂਸੀ ਹਥਿਆਰ ਸੀਗਾ, ਉਹ ਲਾਇਸੈਂਸੀ ਹਥਿਆਰ ਮੇਰਾ ਜਿਹੜਾ ਚੋਰੀ ਹੋਇਆ ਮੇਰੇ ਸ ਉਹਦੇ ਕੋਲੋਂ, ਅਤੇ ਉਸ ਤੋਂ ਬਾਅਦ ਕੈਮਰਿਆਂ ਦੇ ਵਿੱਚ ਆਇਆ ਕਿ ਉਹ ਚੋਰ ਜਿਹੜਾ ਸੀ ਮੂੰਹ ਲੁਕੋ ਕੇ ਭੱਜਿਆ, ਅੱਗੇ ਜਾ ਕੇ ਗੋਲੀ ਦੀ ਆਵਾਜ਼ ਵੀ ਆਈ, ਕੈਮਰੇ ਨੇ ਰਿਕਾਰਡ ਕੀਤਾ। ਪਰ ਉਹ ਇੱਕ ਲਾਇਸੈਂਸੀ ਹਥਿਆਰ ਹੋਣ ਦੇ ਨਾਤੇ ਵੀ ਮੈਨੂੰ ਸੇਫਟੀ ਸਿਕਿਉਰਿਟੀ ਚਾਹੀਦੀ ਹੈ ਮੇਰੀ, ਕਿ ਮੇਰੀ ਜਿਹੜੀ ਕੋਈ ਵੀ ਚੀਜ਼ ਹੈਗੀ ਆ ਉਹ ਉਸੇ ਰੂਪ ਦੇ ਵਿੱਚ ਮੈਨੂੰ ਵਾਪਸ ਅਤੇ ਚੋਰ ਨੂੰ ਫੜ ਕੇ ਉਹਦੀ ਬਣਦੀ ਜਿਹੜੀ ਹੈ ਸਜ਼ਾ ਦਿੱਤੀ।
ਕੀ ਨਾਂ ਤੁਹਾਡਾ?
ਮੈਂ doctor ਜਸਮੀਤ ਸਿੰਘ ਜੀ, ਦੀਪ ਆਯੁਰਵੇਦ ਐਂਡ ਪੰਚਕਰਮਾ, ਮੈਂ ਇੱਥੇ ਧਵਨ ਕਲੋਨੀ ਕਲੀਨਿਕ ਚਲਾਉਣਾ ਜੀ ਪਿਛਲੇ ਦਸ ਸਾਲ ਤੋਂ।
ਭਾਜੀ, ਕੀ ਗੱਲ ਹੋਈ ਹੈ?
ਰਾਤ ਲਗਭਗ ਜਦੋਂ ਮੇਰੀ ਜਾਗ ਖੁੱਲ੍ਹੀ ਤੜਕੇ ਸਾਢੇ ਚਾਰ ਵਜੇ ਦੇ ਕਰੀਬ, ਅਤੇ ਸਾਢੇ ਚਾਰ ਵਜੇ ਮੈਂ ਦੇਖਿਆ ਕਿ ਮੇਰਾ ਇੱਕਦਮ ਸਭ ਤੋਂ ਪਹਿਲਾਂ ਉੱਠ ਕੇ ਆਪਣਾ ਮੋਬਾਈਲ ਵੱਲ ਜਿਵੇਂ ਧਿਆਨ ਜਾਂਦਾ ਵੀ ਆਪਾਂ ਟਾਈਮ ਵੇਖਣ ਵਾਸਤੇ, ਅਤੇ ਮੇਰੇ ਪਾਸ ਮੇਰਾ ਮੋਬਾਈਲ ਨਹੀਂ ਸੀ ਹੈਗਾ। ਅਤੇ ਕਈ ਵਾਰੀ ਮੈਂ ਇੱਧਰ ਉੱਧਰ ਹੱਥ ਮਾਰ ਕੇ ਦੇਖਿਆ, ਉਹ ਥੱਲੇ ਡਿੱਗ ਪੈਂਦਾ ਜਾਂ ਇੱਧਰ ਉੱਧਰ ਹੋ ਜਾਂਦਾ, ਅਤੇ ਉਹ ਮੈਨੂੰ ਨਹੀਂ ਲੱਭਿਆ। ਅਤੇ ਮੈਂ ਜਦੋਂ ਲਾਈਟ ਔਨ ਕੀਤੀ ਅਤੇ ਮੇਰੇ ਕਮਰੇ ਦਾ ਜਿਹੜਾ ਦਰਵਾਜ਼ਾ ਸੀ ਉਹ ਸਟੋਪਰ ਲੱਗਿਆ ਹੋਇਆ ਸੀ ਅਤੇ ਖੁੱਲ੍ਹਿਆ ਹੋਇਆ ਸੀ ਹਲਕਾ ਜਿਹਾ। ਮੇਰਾ ਉੱਪਰ ਛੱਤ ਦੇ ਵਿੱਚ ਕਮਰਾ ਹੈਗਾ। ਅਤੇ ਉਹ ਹੋਇਆ ਕੀ ਕਿ ਜਦੋਂ ਮੈਂ ਬਾਹਰ ਜਾ ਕੇ ਦੇਖਿਆ, ਮੇਰਾ ਮੋਬਾਈਲ ਅਤੇ ਮੇਰਾ ਇੱਕ ਪਰਸ ਉਹ ਬਾਹਰ ਪੌੜੀਆਂ 'ਤੇ ਪਿਆ ਸੀ। ਅਤੇ ਅੱਜ ਕੱਲ੍ਹ ਸਾਡੇ ਪਿਛਲੇ ਹਫ਼ਤੇ ਦੇ ਵਿੱਚ ਵਿੱਚ ਪੰਜ ਛੇ ਵਾਰਦਾਤਾਂ ਜਿਹੜੇ ਗਲੀ 'ਚ ਹੋਈਆਂ ਨੇ ਚੋਰੀ ਦੀਆਂ।
ਕਿਹੜਾ ਏਰੀਆ ਕਿਹੜਾ?
ਧਵਨ ਕਲੋਨੀ ਮੇਨ ਗਲੀ, ਧਵਨ ਕਲੋਨੀ ਸੱਤ ਨੰਬਰ ਗਲੀ ਦੇ ਵਿੱਚ ਸਾਡੀ ਰਿਹਾਇਸ਼ ਹੈ। ਉੱਥੇ ਛੋਟੀਆਂ ਛੋਟੀਆਂ ਵਾਰਦਾਤਾਂ ਹੁੰਦੀਆਂ ਰਹਿੰਦੀ ਹੁੰਦੀਆਂ ਹੀ ਪਈਆਂ ਸੀ ਪਿਛਲੇ ਹਫ਼ਤੇ ਦੇ ਵਿੱਚ ਵਿੱਚ। ਇਸ ਕਰਕੇ ਜਿਹੜਾ ਮੈਂ ਆਪਦਾ ਅਸਲਾ ਸੀਗਾ ਉਹ ਕੱਢ ਕੇ ਅਤੇ ਆਪਦੇ ਸਿਰਹਾਣੇ ਰੱਖਣਾ ਸ਼ੁਰੂ ਕਰ ਦਿੱਤਾ ਵੀ ਖੁਦਾ ਨਾ ਖਾਸਤਾ ਜੇ ਕੋਈ ਚੀਜ਼ ਹੁੰਦੀ ਹੈ ਤਾਂ ਅਸੀਂ ਮਤਲਬ ਨਜਿੱਠ ਸਕੀਏ। ਮੈਂ ਇੱਕ ਆਯੁਰਵੈਦਿਕ doctor ਹੈਗਾ, ਧਵਨ ਕਲੋਨੀ 'ਚ ਮੇਰਾ ਕਲੀਨਿਕ ਆ। ਅੱਗੇ ਵੀ ਦੋ ਪੰਜ ਸਾਲ ਪਹਿਲਾਂ ਵੀ ਮੇਰੇ ਚੋਰੀ ਹੋਈ ਸੀਗੀ। ਅਤੇ ਹੁਣ ਕੀ ਹੋਇਆ ਵੀ ਜਦੋਂ ਮੈਂ ਉਹਨੂੰ ਖੋਲ੍ਹ ਕੇ ਦੇਖਿਆ, ਜਦੋਂ ਆਪਣੇ ਸਿਰਹਾਣੇ ਪਿਸਟਲ ਰੱਖਿਆ ਹੋਇਆ ਸੀਗਾ ਅਤੇ ਉਹਨੂੰ ਮੈਂ ਜਦੋਂ ਦੇਖਿਆ ਤਾਂ ਉਹ ਗਾਇਬ ਸੀ। ਫਿਰ ਉਸ ਤੋਂ ਬਾਅਦ ਮੈਂ ਆਪਦੇ ਘਰਦਿਆਂ ਨੂੰ ਉਠਾਇਆ ਸੀ। ਫਿਰ ਜਦੋਂ ਸੀ ਸੀ ਟੀ ਵੀ ਦੇਖਿਆ ਅਤੇ ਲਗਭਗ ਜਿਵੇਂ ਸਾਢੇ ਚਾਰ ਮੈਂ ਉੱਠਿਆ ਅਤੇ ਦੋ ਘੰਟੇ ਅੰਦਾਜ਼ਨ ਪਹਿਲਾਂ ਸਭ ਸਾਢੇ ਢਾਈ ਕੁ ਵਜੇ ਦੇ ਕਰੀਬ ਕਰੀਬ ਉਹ ਚੋਰੀ ਜਿਹੜੀ ਉਹ ਇੱਕ ਬੰਦਾ ਜਿਹੜਾ ਹੈਗਾ ਅਣਪਛਾਤਾ ਕੋਈ ਵਿਅਕਤੀ ਸੀਗਾ, ਉਹ ਗੇਟ ਤੋਂ ਬਾਹਰ ਨਿਕਲ ਰਿਹਾ ਅਤੇ ਉਹਦੇ ਹੱਥ ਦੇ ਵਿੱਚ ਜਿਹੜਾ ਮੇਰਾ ਪਿਸਟਲ ਸੀਗਾ ਉਹ ਹੈਗਾ ਸੀ। ਅਤੇ ਬਾਕੀ ਇੱਕ ਦੋ ਜਿਹੜੀ ਮੇਰੇ ਕੁਛ ਕੱਪੜੇ ਸੀਗੇ, ਉਹ ਚਾਦਰ ਜਿਹੀ ਜਿਹੜੀ ਉਹ ਮੂੰਹ 'ਤੇ ਲਪੇਟਣ ਵਾਸਤੇ ਲੈ ਗਿਆ। ਉਹ ਇਹੋ ਜਿਹੀਆਂ ਜਿਹੜੀਆਂ ਨਿੱਕੀਆਂ ਮੋਟੀਆਂ ਚੀਜ਼ਾਂ ਉਹ ਬਾਕੀ ਮੈਂ ਅਜੇ ਕਮਰੇ ਦੇ ਵਿੱਚ ਗਿਆ ਨਹੀਂ ਦੁਬਾਰਾ ਅਤੇ ਜ਼ਿਆਦਾ ਚੈੱਕ ਨਹੀਂ ਕੀਤਾ ਗਿਆ।
ਤੇ ਤੁਸੀਂ ਪੁਲਿਸ ਨੂੰ ਕੰਪਲੇਂਟ ਨਹੀਂ ਕੀਤੀ?
ਪੁਲਿਸ ਹਾਂਜੀ, ਸਵੇਰੇ ਮੈਂ ਔਨਲਾਈਨ ਕੰਪਲੇਂਟ ਪਾਤੀ ਸੀ। ਉਸ ਤੋਂ ਬਾਅਦ ਇੱਕ ਵਾਰੀ ਜਿਹੜੇ ਇੱਥੋਂ ਦੇ ਇੰਚਾਰਜ ਸੀਗੇ ਉਹ ਆ ਗਏ। ਫਿਰ ਹੁਣ ਐਸ ਐਚ ਓ ਸਾਹਿਬ ਵੀ ਇੱਕ ਵਾਰੀ ਹੋ ਕੇ ਗਏ ਨੇ ਅਤੇ ਉਹਨਾਂ ਨੇ ਮੌਕਾ ਇੱਕ ਵਾਰੀ ਦੇਖਿਆ, ਬਿਆਨ ਵਗੈਰਾ ਹੁਣ ਮੈਂ ਲਿਖਾਉਣ ਵਾਸਤੇ ਥਾਣੇ ਹੀ ਆਇਆ ਹੋਇਆ।
ਤੁਸੀਂ ਕਹਿੰਦੇ ਲਗਾਤਾਰ ਇੱਕ ਹਫ਼ਤੇ ਤੋਂ ਚੋਰੀਆਂ ਹੋ ਰਹੀਆਂ ਉੱਥੇ, ਵਾਰਦਾਤਾਂ ਹੋ ਰਹੀਆਂ, ਕੀ ਪੁਲਿਸ ਕੀ ਕਰ ਰਹੀ ਪਈ?
ਹਾਂਜੀ ਹਾਂਜੀ। ਭਾਅ ਜੀ ਇੱਦਾਂ ਵੀ ਦੇਖੋ, ਅਸੀਂ ਹੀ ਕਿਤੇ ਨਾ ਕਿਤੇ ਜਾ ਕੇ ਪੁਲਿਸ ਨੂੰ ਇਤਲਾਹ ਕਰੀਏ ਅਤੇ ਫਿਰ ਅੱਗੋਂ ਪ੍ਰੈਸ਼ਰ ਪਾਈਏ ਅਤੇ ਫਿਰ ਕੁਛ ਹੋਵੇ। ਬਟ ਇਹ ਹੈ ਵੀ ਥੋੜ੍ਹਾ ਬਹੁਤਾ ਸਿਕਿਉਰਿਟੀ ਪਰਪਸ ਵਾਸਤੇ ਕੋਈ ਨਾ ਕੋਈ ਚੀਜ਼ ਹੈ, ਕੋਈ ਨਾ ਕੋਈ ਐਕਸ਼ਨ ਹੋਣੇ ਤਾਂ ਜ਼ਰੂਰ ਚਾਹੀਦੇ ਨੇ। ਕਿਉਂਕਿ ਦੇਖੋ, ਜੇ ਮੈਂ ਕਹਾਂ ਕਿ ਮੇਨ ਗੇਟ ਲੌਕ ਸੀ, ਮੈਂ ਆਪਣੇ ਕਮਰੇ ਨੂੰ ਹਲਕਾ ਜਿਹਾ ਹਵਾ ਹੁਵਾ ਵਾਸਤੇ ਜੇ ਉਹ ਖੋਲ੍ਹ ਕੇ ਵੀ ਰੱਖਿਆ ਹੋਇਆ, ਅਤੇ ਮੈਂ ਕਿ ਕੀ ਘਰ ਦੇ ਵਿੱਚ ਇੰਨਾ ਸੇਫਲੀ ਰਹਿ ਵੀ ਨਹੀਂ ਸਕਦਾ ਕਿ ਮੈਂ ਸੋਚਾਂ ਕਿ ਵੀ ਅੰਦਰੋਂ ਕੁੰਡੀਆਂ ਲਾ ਕੇ ਮੈਂ ਸੌਣਾ।
ਕੀ ਮੰਗ ਕਰਦੇ ਫਿਰ ਤੁਸੀਂ ਪ੍ਰਸ਼ਾਸਨ?
ਮੰਗ ਤਾਂ ਦੇਖੋ ਜੀ, ਦੇਖੋ ਮੇਰਾ ਇੱਕ ਇੱਕ ਲਾਇਸੈਂਸੀ ਹਥਿਆਰ ਸੀਗਾ, ਉਹ ਲਾਇਸੈਂਸੀ ਹਥਿਆਰ ਮੇਰਾ ਜਿਹੜਾ ਚੋਰੀ ਹੋਇਆ ਮੇਰੇ ਸ ਉਹਦੇ ਕੋਲੋਂ, ਅਤੇ ਉਸ ਤੋਂ ਬਾਅਦ ਕੈਮਰਿਆਂ ਦੇ ਵਿੱਚ ਆਇਆ ਕਿ ਉਹ ਚੋਰ ਜਿਹੜਾ ਸੀ ਮੂੰਹ ਲੁਕੋ ਕੇ ਭੱਜਿਆ, ਅੱਗੇ ਜਾ ਕੇ ਗੋਲੀ ਦੀ ਆਵਾਜ਼ ਵੀ ਆਈ, ਕੈਮਰੇ ਨੇ ਰਿਕਾਰਡ ਕੀਤਾ। ਪਰ ਉਹ ਇੱਕ ਲਾਇਸੈਂਸੀ ਹਥਿਆਰ ਹੋਣ ਦੇ ਨਾਤੇ ਵੀ ਮੈਨੂੰ ਸੇਫਟੀ ਸਿਕਿਉਰਿਟੀ ਚਾਹੀਦੀ ਹੈ ਮੇਰੀ, ਕਿ ਮੇਰੀ ਜਿਹੜੀ ਕੋਈ ਵੀ ਚੀਜ਼ ਹੈਗੀ ਆ ਉਹ ਉਸੇ ਰੂਪ ਦੇ ਵਿੱਚ ਮੈਨੂੰ ਵਾਪਸ ਅਤੇ ਚੋਰ ਨੂੰ ਫੜ ਕੇ ਉਹਦੀ ਬਣਦੀ ਜਿਹੜੀ ਹੈ ਸਜ਼ਾ ਦਿੱਤੀ।
ਕੀ ਨਾਂ ਤੁਹਾਡਾ?
ਮੈਂ doctor ਜਸਮੀਤ ਸਿੰਘ ਜੀ, ਦੀਪ ਆਯੁਰਵੇਦ ਐਂਡ ਪੰਚਕਰਮਾ, ਮੈਂ ਇੱਥੇ ਧਵਨ ਕਲੋਨੀ ਕਲੀਨਿਕ ਚਲਾਉਣਾ ਜੀ ਪਿਛਲੇ ਦਸ ਸਾਲ ਤੋਂ।